ਹਾਂਜੀ ਵੀਰੋ, ਅੱਜ ਗੱਲ ਕਰਾਂਗੇ ਜੀ ਆਪਾਂ ਉਹਨਾਂ ਪਿੰਡਾਂ ਦੀ ਜਿਨ੍ਹਾਂ ਦੇ ਵਿੱਚ ਇੱਕੋ ਗੋਤ ਵਾਲੇ ਜ਼ਿਆਦਾ ਜੱਟ ਵੱਸਦੇ ਹਨ। ਸਭ ਤੋਂ ਪਹਿਲਾਂ ਹੁੰਦਾ ਜੀ ਗਰੇਵਾਲ। ਗਰੇਵਾਲ ਦੇ ਵੱਲੋਂ ਹੈਗੇ ਜੀ ਗੁੱਜਰਵਾਲ, ਕਿਲ੍ਹਾ ਰਾਏਪੁਰ, ਲੋਹਗੜ੍ਹ, ਫਲੇਵਾਲ, ਮਹਿਮਾ ਸਿੰਘ ਵਾਲਾ, ਨਰੰਗਵਾਲਾ, ਆਲਮਗੀਰ, ਸਰਾਭਾ, ਜੱਸੋਵਾਲ, ਲਲਤੋ ਆਦਿ। ਬੱਲ ਵੱਲੋਂ ਵਸਾਏ ਹੋਏ ਜੀ ਬੱਲ, ਬੱਲਾ, ਬਲਗੜ੍ਹ, ਬੁਡਾਲਾ, ਸਠਿਆਲਾ, ਬਲਸਰਾਏ, ਜੋਧੇ, ਝਲਾੜੀ, ਝੱਲੜੀ, ਛੱਜਲਵੱਡੀ, ਬੁਡਾਲਾ ਆਦਿਕ। ਧਾਲੀਵਾਲ ਧੋਲਾ, ਰੂੜੇਕੇ, ਧੂਰਕੋਟ, ਠੀਕਰੀਵਾਲਾ, ਰਖੜਾ, ਡਕਾਲਾ, ਹਮੀਦੀ, ਤਪਾ, ਬਰਨਾਲਾ, ਹੰਡਾਇਆ, ਉੱਗੋ, ਸ਼ੇਰਗੜ੍ਹ, ਰਾਜਗੜ੍ਹ, ਕੱਬੇ ਕੁੱਬੇ, ਸਹਿਜੜਾ, ਬਖਤਗੜ੍ਹ, ਉਮਰਾ ਨੰਗਲ ਆਦਿਕ। ਢਿੱਲੋਂ ਵੱਲੋਂ ਵਸਾਏ ਹੋਏ ਜੀ ਮੂਸੇ, ਕੈਰੋਂ, ਝਬਾਲ, ਪੰਜਵੜ ਆਦਿਕ ਪਿੰਡ। ਭੁੱਲਰ ਵੱਲੋਂ ਹੈਗਾ ਜੀ ਬਾਬਾ ਬਕਾਲਾ ਸਾਹਿਬ, ਭੁੱਲਰ, ਭੁੱਲਰ ਹੇੜੀ, ਮਾੜੀ ਵੱਡੀ, ਛੋਟੀ ਜਿਊਲਾ, ਕੋੜਿਆਂ ਵਾਲੀ ਆਦਿਕ ਪਿੰਡ। ਰੰਧਾਵਾ ਵੱਲੋਂ ਵਸਾਏ ਹੈਗੇ ਜੀ ਰੰਧਾਵਾ ਮਸੰਦ, ਤਰਦਿਓ, ਕੱਥੂ ਨੰਗਲ, ਰਮਦਾਸ, ਧਾਰੋਵਾਲੀ ਤੇ ਬੋਲੇਵਾਲ ਪਿੰਡ। ਰੰਧਾਵਾ ਆਪਣਾ ਮਾਨ ਵੱਲੋਂ ਵਸਾਏ ਹੋਏ ਹੈਗੇ ਜੀ ਮਾਨ, ਬੁਰਜ ਮਾਨਸਾ, ਬੜੀ ਮਾਨਸਾ, ਮੋੜ, ਮਾਨ, ਮਾਨਾਵਾਲਾ, ਸ਼ੇਰ ਕੋਟੀਆਂ। ਘੁੰਮਣ ਵੱਲੋਂ ਹੈਗੇ ਜੀ ਘੁੰਮਣ ਕਲਾਂ, ਘੁੰਮਣ ਖੁਰਦ, ਘੁੰਮਣ, ਕਾਕੂਵਾਲਾ, ਸੂਲਰ ਆਦਿਕ ਪਿੰਡ। ਹਾਂਜੀ, ਬਾਕੀ ਜਿਹੜੇ ਗੋਤਾਂ ਵਾਲੇ ਪਿੰਡ ਹੈਗੇ ਜੀ, ਉਹ ਆਪਾਂ ਅਗਲੀ ਵੀਡੀਓ 'ਚ ਚਰਚਾ ਕਰਾਂਗੇ।